1 ਲੱਖ ਦੀ ਰਿਸ਼ਵਤ ਲੈਂਦਾ ਹੋਇਆ DSP ਦਾ ਗੰ.ਮੈ.ਨ ਗ੍ਰਿਫਤਾਰ ਹੋਇਆ। ਤਾਂ ਬਠਿੰਡਾ ਦੇ ਵਿੱਚ vigilance ਦੇ ਵੱਲੋਂ ਵੱਡੀ ਕਾਰਵਾਈ ਕਰਦਿਆਂ ਡੀਐੱਸਪੀ ਭੁੱਚੋ ਰਵਿੰਦਰ ਸਿੰਘ ਦੇ ਗੰ.ਮੈ.ਨ ਪਵਨ ਕੁਮਾਰ ਨੂੰ 1 ਲੱਖ ਦੀ ਰਿਸ਼ਵਤ ਲੈਂਦਿਆਂ ਕਾਬੂ ਕੀਤਾ ਗਿਆ। ਤਾਂ vigilance ਦੇ ਵੱਲੋਂ ਇਹ ਕਾਰਵਾਈ paramjit kaur ਵਾਸੀ ਕਲਿਆਣ ਸੁੱਖਾ ਦੀ ਸ਼ਿਕਾਇਤ ਤੇ ਕੀਤੀ ਗਈ। paramjit kaur ਨੇ ਦੱਸਿਆ ਕਿ ਜ਼ਮੀਨੀ ਵਿਵਾਦ ਦੇ ਚੱਲਦਿਆਂ ਪਤੀ ਤੇ ਬੱਚਿਆਂ ਦੇ ਖਿਲਾਫ ਪੁਲਿਸ ਵੱਲੋਂ ਝੂਠਾ ਮਾਮਲਾ ਦਰਜ ਕੀਤਾ ਜਾਂਦਾ ਹੈ। ਇਸ ਮਾਮਲੇ ਦੇ ਵਿੱਚ ਨਾਮਜ਼ਦ ਕੀਤੇ ਗਏ ਪਤੀ ਤੇ ਬੱਚਿਆਂ ਨੂੰ ਬੇਗੁਨਾਹ ਸਾਬਤ ਕਰਨ ਦੇ ਲਈ ਮੈਂ ਜਾਂਚ ਦੀ ਮੰਗ ਕੀਤੀ ਸੀ। ਇਸ ਜਾਂਚ ਦੇ ਵਿੱਚ ਡੀਐੱਸਪੀ ਭੁੱਚੋ ਰਵਿੰਦਰ ਸਿੰਘ ਦਾ ਅਹਿਮ ਰੋਲ ਸੀ ਤੇ ਉਹਨਾਂ ਤੋਂ ਜਾਂਚ ਦੀ ਮੰਗ ਕੀਤੀ ਜਾ ਰਹੀ ਸੀ। ਸ਼ਿਕਾਇਤਕਰਤਾ ਨੇ ਦੱਸਿਆ ਕਿ ਡੀਐੱਸਪੀ ਦੇ ਗੰ.ਮੈ.ਨ ਰਾਜਕੁਮਾਰ ਦੇ ਵੱਲੋਂ ਮੇਰੇ ਤੋਂ 5 ਲੱਖ ਰੁਪਏ ਦੀ ਰਿਸ਼ਵਤ ਮੰਗੀ ਗਈ, ਮੈਂ ਇੰਨੇ ਪੈਸੇ ਨਹੀਂ ਦੇ ਸਕਦਾ ਸੀ। ਸਾਡਾ ਸੌਦਾ 2 ਲੱਖ ਦੇ ਵਿੱਚ ਤੈਅ ਹੁੰਦਾ ਹੈ। ਮੈਂ ਇਸ ਸੰਬੰਧੀ vigilance ਟੀਮ ਨੂੰ ਸ਼ਿਕਾਇਤ ਦਿੱਤੀ, ਜਿਸ ਤੋਂ ਬਾਅਦ ਮੈਂ 1 ਲੱਖ ਰੁਪਏ ਡੀਐੱਸਪੀ ਦੇ ਗੰ.ਮੈ.ਨ ਨੂੰ ਦਿੱਤੇ ਤੇ ਉਸਨੇ ਪੈਸੇ ਡੀਐੱਸਪੀ ਦੀ ਗੱਡੀ ਦੇ ਵਿੱਚ ਰੱਖ ਦਿੱਤੇ। ਇਸ ਤੋਂ ਬਾਅਦ vigilance ਨੇ ਕਾਰਵਾਈ ਕੀਤੀ ਤਾਂ ਡੀਐੱਸਪੀ ਭੁੱਚੋ ਰਵਿੰਦਰ ਸਿੰਘ ਦੀ ਗੱਡੀ ਦੇ ਵਿੱਚ ਲੱਖੇ 1 ਲੱਖ ਰੁਪਇਆ ਬਰਾਮਦ ਹੋਇਆ ਤੇ ਗੰ.ਮੈ.ਨ ਰਾਜਕੁਮਾਰ ਗ੍ਰਿਫਤਾਰ ਹੋ ਚੁੱਕਿਆ। ਤਾਂ ਦੱਸ ਦਈਏ ਕਿ vigilance ਦੇ ਇੰਸਪੈਕਟਰ ਅਮਨਦੀਪ ਸਿੰਘ ਦਾ ਇਹ ਕਹਿਣਾ ਹੈ ਕਿ ਉਹਨਾਂ ਕੋਲ paramjit kaur ਦੀ ਸ਼ਿਕਾਇਤ ਦਰਜ ਹੁੰਦੀ ਹੈ ਕਿ ਡੀਐੱਸਪੀ ਭੁੱਚੋ ਰਵਿੰਦਰ ਸਿੰਘ ਦੇ ਗੰ.ਮੈ.ਨ ਦੇ ਵੱਲੋਂ ਰਿਸ਼ਵਤ ਮੰਗੀ ਗਈ ਹੈ, ਜਿਸ ਦੇ ਬਕਾਇਦਾ ਪਰਮਜੀਤ ਦੇ ਕੋਲ ਸਬੂਤ ਵੀ ਸਨ। ਤਾਂ ਇਸ ਤੇ ਕਾਰਵਾਈ ਕਰਦਿਆਂ vigilance ਦੇ ਵੱਲੋਂ 1 ਲੱਖ ਰੁਪਇਆ ਰਿਸ਼ਵਤ ਲੈਂਦਾ ਗੰ.ਮੈ.ਨ ਰਾਜਕੁਮਾਰ ਗ੍ਰਿਫਤਾਰ ਕੀਤਾ ਗਿਆ। ਪੈਸੇ ਡੀਐੱਸਪੀ ਭੁੱਚੋ ਦੀ ਗੱਡੀ ਚੋਂ ਮਿਲੇ ਨੇ। ਤਾਂ ਉਹਨਾਂ ਕਿਹਾ ਕਿ ਰਾਜਕੁਮਾਰ ਦੇ ਖਿਲਾਫ ਮਾਮਲਾ ਦਰਜ ਕਰਕੇ ਹੁਣ ਜਾਂਚ ਕੀਤੀ ਜਾ ਰਹੀ ਹੈ। 1 ਲੱਖ ਦੀ ਰਿਸ਼ਵਤ ਲੈਂਦਾ ਹੋਇਆ DSP ਦਾ ਗੰ.ਮੈ.ਨ ਗ੍ਰਿਫਤਾਰ ਹੋਇਆ। ਤਾਂ ਬਠਿੰਡਾ ਦੇ ਵਿੱਚ vigilance ਦੇ ਵੱਲੋਂ ਵੱਡੀ ਕਾਰਵਾਈ ਕਰਦਿਆਂ ਡੀਐੱਸਪੀ ਭੁੱਚੋ ਰਵਿੰਦਰ ਸਿੰਘ ਦੇ ਗੰ.ਮੈ.ਨ ਪਵਨ ਕੁਮਾਰ ਨੂੰ 1 ਲੱਖ ਦੀ ਰਿਸ਼ਵਤ ਲੈਂਦਿਆਂ ਕਾਬੂ ਕੀਤਾ ਗਿਆ। ਤਾਂ vigilance ਦੇ ਵੱਲੋਂ ਇਹ ਕਾਰਵਾਈ paramjit kaur ਵਾਸੀ ਕਲਿਆਣ ਸੁੱਖਾ ਦੀ ਸ਼ਿਕਾਇਤ ਤੇ ਕੀਤੀ ਗਈ। paramjit kaur ਨੇ ਦੱਸਿਆ ਕਿ ਜ਼ਮੀਨੀ ਵਿਵਾਦ ਦੇ ਚੱਲਦਿਆਂ ਪਤੀ ਤੇ ਬੱਚਿਆਂ ਦੇ ਖਿਲਾਫ ਪੁਲਿਸ ਵੱਲੋਂ ਝੂਠਾ ਮਾਮਲਾ ਦਰਜ ਕੀਤਾ ਜਾਂਦਾ ਹੈ। ਇਸ ਮਾਮਲੇ ਦੇ ਵਿੱਚ ਨਾਮਜ਼ਦ ਕੀਤੇ ਗਏ ਪਤੀ ਤੇ ਬੱਚਿਆਂ ਨੂੰ ਬੇਗੁਨਾਹ ਸਾਬਤ ਕਰਨ ਦੇ ਲਈ ਮੈਂ ਜਾਂਚ ਦੀ ਮੰਗ ਕੀਤੀ ਸੀ। ਇਸ ਜਾਂਚ ਦੇ ਵਿੱਚ ਡੀਐੱਸਪੀ ਭੁੱਚੋ ਰਵਿੰਦਰ ਸਿੰਘ ਦਾ ਅਹਿਮ ਰੋਲ ਸੀ ਤੇ ਉਹਨਾਂ ਤੋਂ ਜਾਂਚ ਦੀ ਮੰਗ ਕੀਤੀ ਜਾ ਰਹੀ ਸੀ। ਸ਼ਿਕਾਇਤਕਰਤਾ ਨੇ ਦੱਸਿਆ ਕਿ ਡੀਐੱਸਪੀ ਦੇ ਗੰ.ਮੈ.ਨ ਰਾਜਕੁਮਾਰ ਦੇ ਵੱਲੋਂ ਮੇਰੇ ਤੋਂ 5 ਲੱਖ ਰੁਪਏ ਦੀ ਰਿਸ਼ਵਤ ਮੰਗੀ ਗਈ, ਮੈਂ ਇੰਨੇ ਪੈਸੇ ਨਹੀਂ ਦੇ ਸਕਦਾ ਸੀ। ਸਾਡਾ ਸੌਦਾ 2 ਲੱਖ ਦੇ ਵਿੱਚ ਤੈਅ ਹੁੰਦਾ ਹੈ। ਮੈਂ ਇਸ ਸੰਬੰਧੀ vigilance ਟੀਮ ਨੂੰ ਸ਼ਿਕਾਇਤ ਦਿੱਤੀ, ਜਿਸ ਤੋਂ ਬਾਅਦ ਮੈਂ 1 ਲੱਖ ਰੁਪਏ ਡੀਐੱਸਪੀ ਦੇ ਗੰ.ਮੈ.ਨ ਨੂੰ ਦਿੱਤੇ ਤੇ ਉਸਨੇ ਪੈਸੇ ਡੀਐੱਸਪੀ ਦੀ ਗੱਡੀ ਦੇ ਵਿੱਚ ਰੱਖ ਦਿੱਤੇ। ਇਸ ਤੋਂ ਬਾਅਦ vigilance ਨੇ ਕਾਰਵਾਈ ਕੀਤੀ ਤਾਂ ਡੀਐੱਸਪੀ ਭੁੱਚੋ ਰਵਿੰਦਰ ਸਿੰਘ ਦੀ ਗੱਡੀ ਦੇ ਵਿੱਚ ਲੱਖੇ 1 ਲੱਖ ਰੁਪਇਆ ਬਰਾਮਦ ਹੋਇਆ ਤੇ ਗੰ.ਮੈ.ਨ ਰਾਜਕੁਮਾਰ ਗ੍ਰਿਫਤਾਰ ਹੋ ਚੁੱਕਿਆ। ਤਾਂ ਦੱਸ ਦਈਏ ਕਿ vigilance ਦੇ ਇੰਸਪੈਕਟਰ ਅਮਨਦੀਪ ਸਿੰਘ ਦਾ ਇਹ ਕਹਿਣਾ ਹੈ ਕਿ ਉਹਨਾਂ ਕੋਲ paramjit kaur ਦੀ ਸ਼ਿਕਾਇਤ ਦਰਜ ਹੁੰਦੀ ਹੈ ਕਿ ਡੀਐੱਸਪੀ ਭੁੱਚੋ ਰਵਿੰਦਰ ਸਿੰਘ ਦੇ ਗੰ.ਮੈ.ਨ ਦੇ ਵੱਲੋਂ ਰਿਸ਼ਵਤ ਮੰਗੀ ਗਈ ਹੈ, ਜਿਸ ਦੇ ਬਕਾਇਦਾ ਪਰਮਜੀਤ ਦੇ ਕੋਲ ਸਬੂਤ ਵੀ ਸਨ। ਤਾਂ ਇਸ ਤੇ ਕਾਰਵਾਈ ਕਰਦਿਆਂ vigilance ਦੇ ਵੱਲੋਂ 1 ਲੱਖ ਰੁਪਇਆ ਰਿਸ਼ਵਤ ਲੈਂਦਾ ਗੰ.ਮੈ.ਨ ਰਾਜਕੁਮਾਰ ਗ੍ਰਿਫਤਾਰ ਕੀਤਾ ਗਿਆ। ਪੈਸੇ ਡੀਐੱਸਪੀ ਭੁੱਚੋ ਦੀ ਗੱਡੀ ਚੋਂ ਮਿਲੇ ਨੇ। ਤਾਂ ਉਹਨਾਂ ਕਿਹਾ ਕਿ ਰਾਜਕੁਮਾਰ ਦੇ ਖਿਲਾਫ ਮਾਮਲਾ ਦਰਜ ਕਰਕੇ ਹੁਣ ਜਾਂਚ ਕੀਤੀ ਜਾ ਰਹੀ ਹੈ। 1 ਲੱਖ ਦੀ ਰਿਸ਼ਵਤ ਲੈਂਦਾ ਹੋਇਆ ਡੀਐਸਪੀ ਦਾ ਗਨਮੈਨ ਗ੍ਰਿਫਤਾਰ ਹੋਇਆ। ਤਾਂ ਬਠਿੰਡਾ ਦੇ ਵਿੱਚ vigilance ਦੇ ਵੱਲੋਂ ਵੱਡੀ ਕਾਰਵਾਈ ਕਰਦਿਆਂ ਡੀਐਸਪੀ ਭੁੱਚੋ ਰਵਿੰਦਰ ਸਿੰਘ ਦੇ ਗਨਮੈਨ ਪਵਨ ਕੁਮਾਰ ਨੂੰ 1 ਲੱਖ ਦੀ ਰਿਸ਼ਵਤ ਲੈਂਦਿਆਂ ਕਾਬੂ ਕੀਤਾ ਗਿਆ। ਤਾਂ vigilance ਦੇ ਵੱਲੋਂ ਇਹ ਕਾਰਵਾਈ paramjit kaur ਵਾਸੀ ਕਲਿਆਣ ਸੁੱਖਾ ਦੀ ਸ਼ਿਕਾਇਤ ਤੇ ਕੀਤੀ ਗਈ। paramjit kaur ਨੇ ਦੱਸਿਆ ਕਿ ਜ਼ਮੀਨੀ ਵਿਵਾਦ ਦੇ ਚਲਦਿਆਂ ਪਤੀ ਤੇ ਬੱਚਿਆਂ ਦੇ ਖਿਲਾਫ ਪੁਲਿਸ ਵੱਲੋਂ ਝੂਠਾ ਮਾਮਲਾ ਦਰਜ ਕੀਤਾ ਜਾਂਦਾ ਹੈ। ਇਸ ਮਾਮਲੇ ਦੇ ਵਿੱਚ ਨਾਮਜ਼ਦ ਕੀਤੇ ਗਏ ਪਤੀ ਤੇ ਬੱਚਿਆਂ ਨੂੰ ਬੇਗੁਨਾਹ ਸਾਬਤ ਕਰਨ ਦੇ ਲਈ ਮੈਂ ਜਾਂਚ ਦੀ ਮੰਗ ਕੀਤੀ ਸੀ। ਇਸ ਜਾਂਚ ਦੇ ਵਿੱਚ ਡੀਐੱਸਪੀ ਭੁੱਚੋ ਰਵਿੰਦਰ ਸਿੰਘ ਦਾ ਅਹਿਮ ਰੋਲ ਸੀ ਤੇ ਉਹਨਾਂ ਤੋਂ ਜਾਂਚ ਦੀ ਮੰਗ ਕੀਤੀ ਜਾ ਰਹੀ ਸੀ। ਸ਼ਿਕਾਇਤਕਰਤਾ ਨੇ ਦੱਸਿਆ ਕਿ ਡੀਐਸਪੀ ਦੇ ਗਨਮੈਨ ਰਾਜਕੁਮਾਰ ਦੇ ਵੱਲੋਂ ਮੇਰੇ ਤੋਂ 5 ਲੱਖ ਰੁਪਏ ਦੀ ਰਿਸ਼ਵਤ ਮੰਗੀ ਗਈ। ਮੈਂ ਇੰਨੇ ਪੈਸੇ ਨਹੀਂ ਦੇ ਸਕਦਾ ਸੀ। ਸਾਡਾ ਸੌਦਾ 2 ਲੱਖ ਦੇ ਵਿੱਚ ਤੈਅ ਹੁੰਦਾ ਹੈ। ਮੈਂ ਇਸ ਸੰਬੰਧੀ vigilance ਟੀਮ ਨੂੰ ਸ਼ਿਕਾਇਤ ਦਿੱਤੀ, ਜਿਸ ਤੋਂ ਬਾਅਦ ਮੈਂ 1 ਲੱਖ ਰੁਪਏ ਡੀਐਸਪੀ ਦੇ ਗਨਮੈਨ ਨੂੰ ਦਿੱਤੇ ਤੇ ਉਸਨੇ ਪੈਸੇ ਡੀਐਸਪੀ ਦੀ ਗੱਡੀ ਦੇ ਵਿੱਚ ਰੱਖ ਦਿੱਤੇ। ਇਸ ਤੋਂ ਬਾਅਦ vigilance ਨੇ ਕਾਰਵਾਈ ਕੀਤੀ ਤਾਂ ਡੀਐਸਪੀ ਭੁੱਚੋ ਰਵਿੰਦਰ ਸਿੰਘ ਦੀ ਗੱਡੀ ਦੇ ਵਿੱਚ ਲੱਖੇ 1 ਲੱਖ ਰੁਪਇਆ ਬਰਾਮਦ ਹੋਇਆ ਤੇ ਗਨਮੈਨ ਰਾਜਕੁਮਾਰ ਗ੍ਰਿਫਤਾਰ ਹੋ ਚੁੱਕਿਆ। ਤਾਂ ਦੱਸ ਦਈਏ ਕਿ vigilance ਦੇ ਇੰਸਪੈਕਟਰ ਅਮਨਦੀਪ ਸਿੰਘ ਦਾ ਇਹ ਕਹਿਣਾ ਹੈ ਕਿ ਉਹਨਾਂ ਕੋਲ paramjit kaur ਦੀ ਸ਼ਿਕਾਇਤ ਦਰਜ ਹੁੰਦੀ ਹੈ ਕਿ ਡੀਐਸਪੀ ਭੁੱਚੋ ਰਵਿੰਦਰ ਸਿੰਘ ਦੇ ਗਨਮੈਨ ਦੇ ਵੱਲੋਂ ਰਿਸ਼ਵਤ ਮੰਗੀ ਗਈ ਹੈ, ਜਿਸ ਦੇ ਬਕਾਇਦਾ ਪਰਮਜੀਤ ਦੇ ਕੋਲ ਸਬੂਤ ਵੀ ਸਨ। ਤਾਂ ਇਸ ਤੇ ਕਾਰਵਾਈ ਕਰਦਿਆਂ vigilance ਦੇ ਵੱਲੋਂ 1 ਲੱਖ ਰੁਪਇਆ ਰਿਸ਼ਵਤ ਲੈਂਦਾ ਗਨਮੈਨ ਰਾਜਕੁਮਾਰ ਗ੍ਰਿਫਤਾਰ ਕੀਤਾ ਗਿਆ। ਪੈਸੇ ਡੀਐਸਪੀ ਭੁੱਚੋ ਦੀ ਗੱਡੀ ਚੋਂ ਮਿਲੇ ਨੇ। ਤਾਂ ਉਹਨਾਂ ਕਿਹਾ ਕਿ ਰਾਜਕੁਮਾਰ ਦੇ ਖਿਲਾਫ ਮਾਮਲਾ ਦਰਜ ਕਰਕੇ ਹੁਣ ਜਾਂਚ ਕੀਤੀ ਜਾ ਰਹੀ ਹੈ।